ਗੈਸਟ ਆ ਰਹੇ, ਮੈਂ ਉਹਨਾਂ ਨੂੰ ਲੈਣ ਆਇਆ। ਸਿਰਫ ਮੇਰੇ ਬੱਚੇ ਨੇ ਗੱਡੀ ਦੇਖੀ ਤਾਂ ਗੱਡੀ ਦੌੜ ਕੇ ਆ ਗਿਆ। ਮੈਂ ਦੋ ਸੈਕਿੰਡ ਗੱਡੀ ਰੋਕੀ, ਇਹਨੇ ਗੱਡੀ ਘੁਮਾਤੀ, ਪਿੱਛੋਂ ਗੱਡੀ ਮਾਰਤੀ। ਦੱਸ।
ਨਹੀਂ, ਬੱਚਾ ਕਿੱਥੇ ਗਿਆ?
ਬੱਚਾ ਉੱਥੋਂ ਦੇਖ ਕੇ ਦੌੜਿਆ ਆ ਗਿਆ ਗੱਡੀ ਵੱਲ। ਮੇਰੀ ਬੇਟੀ ਪਿੱਛੇ ਬੈਠੀ ਹੈਗੀ, ਉਹ ਬੇਟੀ ਵੱਲ ਦੇਖ ਕੇ ਦੌੜਿਆ। ਮੈਂ ਇਹ ਪਿੱਛੋਂ ਹੋਰਨ ਮਾਰੀ ਆ। ਮੈਂ ਕਿਹਾ ਇੱਕ ਸੈਕਿੰਡ ਰੁਕ ਯਾਰ, ਮੈਂ ਬੱਚਾ ਆ ਗਿਆ ਦੌੜ ਕੇ ਤੇ ਉਹਨੂੰ ਬਿਠਾ ਲਵਾਂ। ਇਹਨੇ ਇੰਨੀ ਦੇਰ ਇਹਨੂੰ ਪਤਾ ਨਹੀਂ ਕਿ ਗੱਡੀ ਘੁਮਾਵਾਂਗੇ ਤੇ ਗੱਡੀ ਲੱਗ ਜਾਣੀ ਹੈ।
ਗੱਡੀ ਦੇ ਕੀ
ਗਲਤੀ ਹੋ ਗਈ ਤੇ ਉਹਨੂੰ ਨੁਕਸਾਨ ਕਿਹਨੇ ਭਰਨਾ ਹੈ?
ਆ ਤੂੰ ਭਾਜੀ, ਮੈਂ ਉਹ ਰੋਡ ਤੋਂ ਤੇ ਉਹਨੇ ਉਹਨਾਂ ਕਿਹਾ ਤੇ ਮੈਂ ਕਿਹਾ
ਨੁਕਸਾਨ ਕਿਹਨੇ ਭਰਨਾ ਹੈ?
ਆਹ ਬਣਾ ਠੀਕ ਆ। ਆਹ
ਆਹੋ, ਫਿਫਟੀ ਫਿਫਟੀ ਕਰ ਲਓ। ਭਾਜੀ, ਮੈਂ ਵੀ ਦੱਸ ਸਕਦਾ।
ਉਹ ਸਵਾਰੀ ਗੱਡੀ ਦਾ ਮੈਂ ਇੱਥੇ ਹੀ ਆ ਵੀਰ ਜੀ, ਗਲਤੀ
ਮੈਂ ਕੋ ਕਰਾਉਣਾ?
ਨੁਕਸਾਨ ਤੇ ਭਰਨੇ ਪੈਣਾ ਭਾਜੀ।
ਤੇ ਮੈਂ ਕਿਹਾ ਮੈਂ ਛੱਡ ਮਾਰ ਉਹ ਤੇ ਗਾਂਹ ਗੱਲ ਆ, ਮੈਂ ਕਿਹਾ ਪਿਛਾਂਹ
ਮੈਂ ਸਾਰੀ ਸਵਾਰੀਆਂ ਸ- ਲਾ ਆਪਣੀਆਂ ਸਵਾਰੀਆਂ ਵੀ ਥੱਲੇ।
ਦੱਸੋ ਯਾਰ, ਕਮਾਲ ਕਰਦੀ ਹੱਦ ਕਰ। ਗੱਡੀ ਭਾਜੀ, ਗੱਡੀ ਤੇ ਖੜੀ, ਮੇਰਾ ਬੱਚਾ ਆਇਆ ਦੌੜ ਕੇ, ਇਹ ਪਿੱਛੋਂ ਹੋਰਨ ਮਾਰੀ ਜਾਂਦਾ ਤੇ ਇਹਨੂੰ ਪਤਾ ਮੇਰੀ ਗੱਡੀ ਲੱਗ ਜਾਣੀ ਹੈ।
ਕੀ ਗੱਲ ਹੋਈ ਹੈ?
ਇਹਨੇ ਮੋੜ ਲਈ ਗੱਡੀ ਤੇ ਗੱਡੀ ਟੱਚ ਕਰਤੀ। ਚਾਹੇ ਤੇ ਮੇਰੀ ਗੱਡੀ ਇਹਦੇ, ਦੇਖੋ ਮੇਰੀ ਗੱਡੀ ਕਿੱਥੇ, ਇੱਥੋਂ ਖੜੀ ਕੀਤੀ ਗੱਡੀ, ਇਹਨੇ ਇੱਥੇ ਗੱਡੀ ਲਾਤੀ।
ਬੱਚਾ ਥੱਲੇ ਆ ਚੱਲਿਆ ਸੀ ਬੱਚਾ।
ਮੈਂ ਹੁਣ ਗੜੀ ਉਹਦੇ ਆਣੇ
ਠੀਕ ਹੈ, ਗਲਤੀ ਕਿਹਦੀ ਹੈ ਦੱਸੋ? ਇਹ ਅੰਦਰੋਂ ਆ ਰਿਹਾ ਯਾਰ, ਮੈਂ ਗਲਤ ਤਾਂ ਹੋਵਾਂ ਜੇ ਮੈਂ ਅੰਦਰੋਂ ਆ ਰਿਹਾ ਹੋਵਾਂ ਤੇ।
ਤੇਰੇ ਕੋਲ ਹੋਰ
ਭਾਜੀ ਵੇਖੋ, ਇੱਥੇ ਖਲਾਉਣ ਦਾ ਹੁਕਮ ਹੈ ਤੁਸੀਂ ਗੱਲ ਨਹੀਂ ਕਰ।
ਹੈ ਨਹੀਂ ਮੇਰਾ ਭਾਜੀ ਹੁਕਮ, ਭਾਜੀ ਮੇਰਾ ਹੁਕਮ ਨਹੀਂ।
ਹਾਂਜੀ
ਉਹਨਾਂ ਕਿਹਾ ਕਿ ਰੋਕੋ, ਬੱਚਾ ਆ
ਭਾਜੀ,
ਭਾਜੀ, ਜਦੋਂ ਜਦੋਂ ਗੱਡੀ ਕੱਢਣ ਦੇ ਆ ਬੱਸ ਸਟੈਂਡ
ਗਿਆ ਯਕਦਮ। ਭਾਜੀ, ਗੱਲ ਨਹੀਂ ਤੁਸੀਂ ਸਮਝਦੇ ਪਏ।
ਮੈਂ ਤੈਨੂੰ ਹੱਥ ਮੈਂ ਹੱਥ ਨਹੀਂ ਮਾਰਿਆ, ਮੈਂ ਹੱਥ ਨਹੀਂ ਮਾਰਿਆ ਭਾਈ, ਹੱਥ ਨਹੀਂ ਮਾਰਿਆ ਭਾਜੀ, ਮੈਂ ਹੱਥ ਮਾਰਿਆ।
ਭਾਜੀ ਕੱਢਣ ਦੇ, ਭਾਜੀ ਮੇਰੀ ਗੱਲ ਸੁਣੋ, ਇਹ ਗੱਲ ਤੁਸੀਂ ਨਾ ਕਰੋ, ਕੱਢਣ ਦੇ ਮੈਂ ਮੰਨਦਾ। ਮੈਂ ਇਹਨਾਂ ਨੂੰ ਕਿਹਾ ਇੱਕ ਸੈਕਿੰਡ, ਮੈਂ ਅੱਗੇ ਕਰ ਰਿਹਾ ਸੀ।
ਮੇਰਾ ਟਾਈਮ ਮਿਸ ਹੋਣ ਡਿਆ ਨਾ, ਮੇਰਾ ਟਾਈਮ ਮਿਸ ਹੋਣ ਡਿਆ ਗੱਡੀ ਦਾ। ਤੁਸੀਂ ਖਰਚਾ, ਚਲੋ ਮੈਂ ਨਹੀਂ ਕੋਈ ਕਹਿੰਦਾ। ਤਾਂ ਮੇਰੀ ਗੱਲ ਸੁਣੋ, ਮੇਰੀ ਸੁਣੋ, ਤੁਹਾਡਾ ਖਰਚਾ ਮੈਂ ਭਰੂ ਕਿ ਮੇਰਾ ਜਿੰਨਾ ਨੁਕਸਾਨ ਹੋਇਆ ਫਿਰ ਤੁਸੀਂ ਭਰਨਾ ਜੀ।
ਭਾਜੀ ਮੇਰੀ ਗੱਲ ਸੁਣੋ, ਮੈਂ ਮੈਂ ਹਾਂਜੀ ਤੁਹਾਡੀ ਹੈ
ਜਿੰਨਾ ਮੇਰਾ ਨੁਕਸਾਨ ਹੋਇਆ ਤੁਸੀਂ ਭਰਨਾ।
ਨਹੀਂ, ਅਸੀਂ ਕਾਹਦੇ ਵਾਸਤੇ ਭਰਨਾ? ਤੁਸੀਂ ਤਾਂ ਜਾਣ ਬੁੱਝ ਕੇ ਗੱਡੀ ਮਾਰੀ ਆ।
ਯਾਰ ਗੱਡੀ ਮਾਰ ਕੇ ਗਲਤੀ ਉੱਤਾ ਮੇਰੇ ਤੇ ਬਲੇਮ ਲਾਈ ਜਾਂਦੇ ਹੋ ਯਾਰ ਤੁਸੀਂ।
ਮੇਰੀ ਗੱਡੀ ਗੱਡੀ ਆਈ
ਮੈਂ ਤੇ ਇੱਕ ਸੈਕਿੰਡ ਵੀ ਗੱਡੀ ਨਹੀਂ ਰੋਕੀ ਯਾਰ, ਸਿਰਫ ਬੱਚਾ ਛੋਟਾ ਜਿਹਾ ਦੌੜ ਕੇ ਆਇਆ ਯਾਰ।
ਸ਼ਾਰ ਕਰ
ਏਦਾਂ ਨਹੀਂ ਹੁੰਦਾ ਜੀ।
ਯਾਰ ਛੋਟੇ ਜਿਹਾ ਬੱਚਾ ਦੌੜ ਕੇ ਆਇਆ ਯਾਰ, ਹੱਦ ਕਰਤੀ ਯਾਰ।
ਚੱਲ ਕੋਈ ਨਹੀਂ, ਚੋਟ ਆ ਚੱਲ, ਕੋਈ ਗੱਲ ਨਹੀਂ।
ਜਿੰਨਾ ਖਰਚਾ ਹੋਊਗਾ ਕੋਈ ਨਹੀਂ, ਭਰ ਦਾਂਗੇ, ਲਿਆਓ
ਜਾਓ ਤੁਸੀਂ ਉੱਥੇ ਚਲੋ।
ਭਾਜੀ ਮੈਂ
ਉਹ ਭਰ ਦਾਂਗੇ, ਭਰ ਦਾਂਗੇ ਯਾਰ, ਅਸੀਂ ਕਹਿਣ ਦੇ ਭਰ ਦਾਂਗੇ,
ਆਵੇ ਗਰਾਰ ਮਾਲਕ ਮੇਰਾ ਆ ਗਿਆ ਜੀ।
ਅਸੀਂ ਇਦਾਂ ਨਹੀਂ ਭਰਨਾ ਇੱਥੇ, ਕਰਾਉਣ ਦਿਓ, ਠੀਕ ਹੈ।
ਭਰ ਦਾਂਗੇ। ਜਦੋਂ ਅਸੀਂ ਕਹਿੰਦੇ ਭਰ ਦਾਂਗੇ, ਤੁਸੀਂ ਗੱਡੀ ਦਾ ਨੰਬਰ ਨੋਟ ਕਰ ਲਓ, ਤੁਸੀਂ ਗੱ- ਗੱਡੀ ਦਾ ਨੰਬਰ ਕਰੋ,
ਹਾਂਜੀ, ਚਲੋ।
ਭਾਜੀ ਮੈਂ ਨੰਬਰ, ਭਾਜੀ ਨੰਬਰ ਹੀ ਕੋਈ ਗੱਲ ਨਹੀਂ, ਭਾਜੀ ਕੋਈ ਗੱਲ ਨਹੀਂ, ਹੁੰਦੇ ਆ, ਸਭ ਕੁਝ ਹੁੰਦਾ, ਗੱਡੀਆਂ ਨੁਕਸਾਨ ਹੁੰਦੇ ਆ।
ਅਸੀਂ ਭਰਾਂਗੇ, ਕੋਈ ਗੱਲ ਨਹੀਂ, ਟੈਨਸ਼ਨ ਕਰ ਤੁਸੀਂ। ਹਾਂਜੀ। ਉਹ ਭਾਜੀ, ਜਦੋਂ ਮੇਰੀ ਸੁਣੋ ਗੱਲ, ਜਦੋਂ ਤੈਨੂੰ ਕਹਿ ਤਾਂ ਭਰ ਦਾਂਗੇ, ਫਿਰ ਕਰਨ ਜਾਂਦੇ ਤੁਸੀਂ।
ਮੇਰੀ ਗੱਲ ਸੁਣ, ਨੁਕਸਾਨ ਹੁੰਦੇ ਆ ਭਾਜੀ, ਨੁਕਸਾਨ ਫਿਰ ਕਰ ਦੋ ਭਾਈ, ਮੈਂ ਜਾਵਾਂ, ਨਿਕਲਾਂ ਮੈਂ।
ਫਿਰ ਇਹ ਕਹਿੰਦੇ ਨੰਬਰ ਲਿਆ
ਹਾਂ,
ਪੁੱਛ ਲਓ ਜਿੰਨਾ ਹੁੰਦਾ, ਜਿੰਨਾ ਹੁੰਦਾ ਭਾਈ ਪੁੱਛ ਲਓ, ਕਰ ਲਓ, ਮੈਂ ਜਾਣਾ।
ਤੂੰ ਦੱਸ
ਐਦਾਂ ਹੁਣ ਯਕਦਮ ਥੋੜਾ ਹੁੰਦਾ ਵੀਰੇ, ਹੁਣ ਯਕਦਮ ਥੋੜਾ ਹੁੰਦਾ।
ਤੂੰ ਨੰਬਰ ਲਿਆ ਤੇ ਗੱਡੀ ਫੋਟੋ ਖਿੱਚ ਲਾ। ਤੂੰ ਗੱਡੀ ਦੀ ਫੋਟੋ ਖਿੱਚ ਯਾਰ। ਆ ਗੱਡੀ ਦੀ ਫੋਟੋ, ਆ ਵੀਰ ਦੀ ਗੱਡੀ ਦੀ ਫੋਟੋ ਖਿੱਚ ਲਾ। ਆ ਭਾਜੀ ਤੂੰ ਸਾਡੇ ਉਹਨੇ ਮਾਲਕ ਨੇ ਭਰ ਦਾਂਗੇ।
ਉੱਥੋਂ ਕਰਕੇ ਅੱਗੇ ਲਾ ਕੇ ਆਈ। ਆਹ ਉਰਲੇ ਬੰਨੇ ਕਰਕੇ ਲਾਇਆ। ਸਕੂਟਰ ਦੀ ਮੈਨੂੰ ਜਾਚ ਨਹੀਂ ਹੈ। ਉਹ ਨਹੀਂ, ਪੈਦਲ ਹੀ ਲੈ ਜਾਣਾ ਸੀ, ਚਲਾਉਣਾ ਕਿਉਂ ਆ?
ਤੂੰ ਫੋਟੋ ਖਿੱਚ ਲਾ
ਨੰਬਰ ਨੋਟ ਕਰ ਲਾ।
ਮੈਂ ਕੋਈ ਨੰਬਰ ਯਾਰ, ਮੈਂ ਮੁਕੇਰੀ ਹੁਣ ਤੇਰੀ ਗੱਡੀ ਥੋੜਾ ਰੋਜ਼ ਦੇਖਣ ਆਣਾ ਇੱਥੇ ਯਾਰ।
ਫਟਾਫਟ ਸਕੂਟਰ
ਭਾਜੀ। ਹੁਣ
ਵੇਖ
ਹੁਣ ਜੱਕਦਮ ਕੀ ਯਾਰ?
ਥੋੜਾ ਇਹਨਾਂ ਕੰਮ ਤੁਸੀਂ ਆਪ ਹੀ ਗੱਲਾਂ ਮਾਰੀਆਂ, ਯਕਦਮ ਤੇਰਾ ਇੱਕ ਕਿੰਨੇ ਕੰਮ ਕਰਦਾ ਯਾਰ।
ਵੇਖ ਲਓ ਨੀ ਕੀ ਕਰਦੇ ਆ, ਵੇਖ ਲਈ।
ਯਾਰ ਆਪਾਂ ਆਪਾਂ ਤੇਰੇ ਨਾਲ ਕੰਪਰੋਮਾਈਜ਼ ਕਰਨ ਨੂੰ ਤਿਆਰ ਆ, ਤੂੰ ਫਿਫਟੀ ਫਿਫਟੀ ਖਰਚਾ ਕਰ ਲੈ, ਬਸ ਗੱਲ ਖਤਮ
ਆਪੇ ਕਰ ਦੇਣਾ ਇਹਨਾਂ ਨੇ, ਵੇਖਿਓ। ਚੁੱਪ ਕਰਕੇ ਕਰਦੇ
ਹਾਂ, ਤੈਨੂੰ ਜਦੋਂ ਕਹਿਣ ਦੇ ਪਰੇ ਆ
ਹੈ। ਆਪਾਂ ਤੇਰੇ ਨਾਲ ਕੰਪਰੋਮਾਈਜ਼ ਕੰਪਰੋਮਾਈਜ਼ ਨਹੀਂ ਕਰਨ ਤੇ ਤੂੰ ਉੱਤੇ ਲਾਈ ਜਾਂਦੇ ਹੋ।
ਮਾਰੇ ਪਰੇ ਨੰਬਰ।
ਯਾਰ, ਮੈਂ ਧਿਆਨ ਤੇ ਰਿਹਾ ਕਿ ਜਦ ਤੂੰ ਭਰਦਾ ਜਦੋਂ ਮੈਂ ਕਿਹਾ ਭੱਜਾ, ਮੈਂ ਤੈਨੂੰ ਤੈਨੂੰ ਕਿਹਾ ਤਾਂ
ਉਹ ਕਹਿਣ ਦੇ ਖਰਚਾ ਭਰ ਦਿੰਦੇ ਤੁਸੀਂ।
ਮੈਂ ਯਾਰ ਉਹ ਭੈਣ ਜੀ ਤਾਂ ਨਹੀਂ ਖੜੀ ਹੋਈ।
ਮੈਂ ਡਰਾਈਵਰ ਆ, ਪਰ ਡਰਾਈਵਰ ਕਿੰਨਾ ਸੂਝ ਸਮਝ ਹੁੰਦੀ ਹੈ, ਇਹਨੂੰ ਪਤਾ ਮੇਰੀ ਗੱਡੀ ਲੱਗ ਜਾਣੀ ਹੈ। ਕਿੰਨੀ ਸਮਝਦਾਰੀ ਹੁੰਦੀ ਹੈ।
ਪੀਟੀਸੀ ਨਿਊਜ਼।
ਉਹ ਲੰਘ ਜਾ ਭਰਾਵਾ।
ਪੀਟੀਸੀ ਨਿਊਜ਼ ਤੇ ਜਾਣੇ ਹੈ ਕਿੰਨੇ ਵਜੇ?
ਆਪੇ ਅੱਜ ਨਹੀਂ ਦੋ
ਯਾਰ, ਤੁਸੀਂ ਯੂਨੀਅਨ ਬਣਾ ਕੇ ਦਵਾਣਾ ਚਾਹੁੰਦੇ ਹੋ?
ਉਹ ਨਹੀਂ ਵੀਰ ਜੀ,
ਯੂਨੀਅਨ ਬਣਾ ਕੇ ਦਵਾਣਾ ਚਾਹੁੰਦੇ ਹੋ?
ਯੂਨੀਅਨ ਇਕੱਠੀ ਹੋਈ ਦੀ ਪੂਰੀ।
ਮੈਨੂੰ ਦੱਸ ਦਿਓ ਜੇ ਯੂਨੀਅਨ ਬਣਾ ਕੇ ਦਵਾਣਾ ਚਾਹੁੰਦੇ ਹੋ।
ਮੈਂ ਯਾਰ ਫੋਟੋ ਖਿੱਚ ਲਾ ਵੀਰ ਜੀ, ਮੈਂ ਤੈਨੂੰ ਕਹਿਣ ਡਿਆ।
ਯਾਰ, ਤੇ ਮੈਂ ਲਾ ਗਲਤੀ ਨਾਲ ਦੋ ਸੈਕਿੰਡ ਗੱਡੀ ਰੋਕ ਕੇ ਦਿਖਾਈ।
ਜਦੋਂ ਮੈਂ ਮੈਂ ਕਿਹਾ ਨਹੀਂ ਮੈਂ
ਮੇਰਾ ਨਾਮ ਸੁਭਾਸ਼, ਮੈਂ ਇੱਥੇ, ਮੇਰਾ ਪਿੰਡ ਹੈ ਮੁਕੇਰੀਆਂ।
ਕਿਹੜਾ ਪਿੰਡ ਹੈ? ਕਿੱਥੋਂ ਆ ਰਹੀ ਹੈ?
ਮੈਂ ਮੁਕੇਰੀਆਂ ਤੋਂ ਆ ਰਿਹਾ, ਮੇਰੇ ਗੈਸਟ ਆ ਰਹੇ, ਮੈਂ ਉਹਨਾਂ ਨੂੰ ਲੈਣ ਆਇਆ। ਸਿਰਫ ਮੇਰੇ ਬੱਚੇ ਨੇ ਗੱਡੀ ਦੇਖੀ ਤਾਂ ਗੱਡੀ ਦੌੜ ਕੇ ਆ ਗਿਆ। ਮੈਂ ਦੋ ਸੈਕਿੰਡ ਗੱਡੀ ਰੋਕੀ, ਇਹਨੇ ਗੱਡੀ ਘੁਮਾਤੀ, ਪਿੱਛੋਂ ਗੱਡੀ ਮਾਰਤੀ। ਦੱਸ।
ਨਹੀਂ, ਬੱਚਾ ਕਿੱਥੇ ਹੈ?
ਬੱਚਾ ਉੱਥੋਂ ਦੇਖ ਕੇ ਦੌੜਿਆ ਆ ਗਿਆ ਗੱਡੀ ਵੱਲ। ਮੇਰੀ ਬੇਟੀ ਪਿੱਛੇ ਬੈਠੀ ਹੈਗੀ, ਉਹ ਬੇਟੀ ਵੱਲ ਦੇਖ ਕੇ ਦੌੜਿਆ। ਮੈਂ ਇਹ ਪਿੱਛੋਂ ਹੌਰਨ ਮਾਰੀ ਹੈ। ਮੈਂ ਕਿਹਾ ਇੱਕ ਸੈਕਿੰਡ ਰੁਕ ਯਾਰ, ਮੈਂ ਬੱਚਾ ਆ ਗਿਆ ਦੌੜ ਕੇ ਤੇ ਉਹਨੂੰ ਬਿਠਾ ਲਵਾਂ। ਇੰਨੀ ਇੰਨੀ ਤੈਨੂੰ ਇਹਨੂੰ ਪਤਾ ਨਹੀਂ ਕਿ ਗੱਡੀ ਘੁਮਾਵਾਂਗੇ ਤੇ ਗੱਡੀ ਲੱਗ ਜਾਣੀ ਹੈ।
ਗੱਡੀ ਦਾ ਕੀ ਨੁਕਸਾਨ ਹੋਇਆ?
ਗੱਡੀ ਦੀ ਹੈਡਲਾਈਟ ਟੁੱਟ ਗਈ, ਬੰਪਰ ਬੈਂਡ ਹੋ ਗਿਆ।
ਨਹੀਂ, ਹੈਡਲਾਈਟ, ਬੈਕ ਲਾਈਟ?
ਉਹ backlight, sorry sorry, backlight ਔਰ ਬੰਪਰ।
back light. ਕੀ ਕਹਿੰਦੇ ਡਰਾਈਵਰ ਨੇ? ਕੀ
ਡਰਾਈਵਰ ਕਹਿੰਦਾ, ਉਲਟਾ ਮੈਨੂੰ ਕਹਿਣ ਡਿਆ ਕਿ ਜੇ ਮੇਰੀ ਗੱਡੀ ਇੱਥੇ ਖੜੀ ਹੈ, ਨੁਕਸਾਨ ਤੈਨੂੰ ਭਰਨਾ ਪਏਗਾ ਮੇਰਾ। ਦੱਸੋ, ਇੱਕ ਤਾਂ ਤੂੰ ਖੜੀ ਗੱਡੀ 'ਚ ਮਾਰਨ ਡਿਆ, ਤੂੰ ਮੈਨੂੰ ਕਹਿੰਦਾ ਨੁਕਸਾਨ ਭਰਨਾ ਪਏਗਾ।
ਮੇਰਾ ਨਾਮ ਆਸ਼ਾ।
ਕਿੱਥੋਂ ਆ ਰਹੇ ਸੀਗੇ?
ਅਸੀਂ ਮੁਕੇਰੀਆਂ ਤੋਂ।
ਕੀ ਗੱਲ ਹੋਈ ਸੀ?
ਸਰ, ਅਸੀਂ ਇੱਥੇ ਆ ਕੇ ਅਹ, ਮਤਲਬ ਲੈਣ ਆਏ ਸੀ ਸਵਾਰੀਆਂ, ਆਪਣੇ ਨਾਲ ਦੇ ਰਿਲੇਸ਼ਨ ਰਿਲੇਟਿਵ ਲੈਣ ਆਏ ਸੀ ਤੇ ਇਹ ਬੱਸ ਵਾਲਾ ਨਾ ਹਾਰਨ ਦੇ ਰਿਹਾ ਸੀ ਸਾਨੂੰ ਇੱਥੋਂ।
ਜੀ।
ਅਸੀਂ ਉਹਨੂੰ ਕਿਹਾ ਕਿ ਦੋ ਸੈਕਿੰਡ ਰੁਕ, ਬੱਚਾ ਯਕਦਮ ਆਇਆ, ਬੱਚੇ ਨੂੰ ਬਿਠਾਉਣ ਕਰਕੇ ਅਸੀਂ ਦੋ ਮਿੰਟ ਹੀ ਰੋਕੀ, ਦੋ ਮਿੰਟ ਵੀ ਨਹੀਂ, ਮਤਲਬ ਕਿ ਪੰਜ ਸੈਕਿੰਡ, ਇਹਨੇ ਲਿਆ ਕੇ ਵਿੱਚ ਮਾਰਤੀ।
ਗੱਡੀ ਦੇ ਵਿੱਚ ਮਾਰ ਬੱਚੇ ਦੇ ਬੱਚੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ, ਪਿੱਛੇ ਬੈਕ ਤੋਂ। ਨਹੀਂ, ਉਹਦਾ ਨਹੀਂ ਨੁਕਸਾਨ ਹੋਇਆ, ਉਹ ਬਿਠਾ ਲਿਆ ਸੀ ਬੱਚਾ ਸੀ।
ਗੱਡੀ ਦਾ ਕਿੰਨਾ ਨੁਕਸਾਨ ਹੋਇਆ?
ਗੱਡੀ ਦਾ ਲਾਈਟ ਜਿਹੜੀ ਪਿਛਲੀ ਉਹ ਟੁੱਟੀ ਹੈ, ਬੈਂਡ ਉਹ ਲੌਕ ਟੁੱਟ ਗਿਆ ਪਿੱਛੋਂ ਸਾਰਾ ਕੁਝ।
ਅੱਛਾ, ਕਿੰਨਾ ਖਰਚਾ ਆਇਆ ਜਿਹੜਾ ਗੱਡੀ ਦਾ ਨੁਕਸਾਨ ਹੋਇਆ?
ਸਰ, ਇੰਨਾ ਤਾਂ ਹੁਣ ਮੈਂ ਤਾਂ ਦੱਸ ਨਹੀਂ ਸਕਦੀ, ਇਹ ਤਾਂ ਮਕੈਨਿਕ ਦੇਖੇਗਾ ਤਾਂ ਹੀ ਦੱਸੇਗਾ ਨਾ।
ਕੀ ਮੰਗ ਕੀ ਹੈ ਤੁਹਾਡੀ?
ਸਾਡਾ ਨੁਕਸਾਨ ਉਹ ਠੀਕ ਕਰ ਕਰਵਾ ਦੇਣ ਸਾਡਾ, ਸਾਨੂੰ ਕੋਈ ਪੈਸੇ ਦਾ ਨਹੀਂ ਕਿ ਅਸੀਂ ਪੈਸਾ ਲੈਣ ਜਾਂ ਕੁਛ, ਸਾਡਾ ਨੁਕਸਾਨ ਭਰ ਦੇਣ, ਉਹ ਪਵਾ ਦੇਣ ਸਾਨੂੰ ਲਾਈਟ ਜੋ ਵੀ ਸਾਡਾ ਨੁਕਸਾਨ ਹੋਏਦਾ।
ਕਿੱਥੋਂ ਆ ਰਹੇ ਤੇ ਕਿੱਥੇ ਜਾਣਾ ਹੈ?
ਅਸੀਂ ਮੁਕੇਰੀਆਂ ਆ ਰਹੇ ਸੀ, ਗੁਰਦਾਸਪੁਰ।
ਗੁਰਦਾਸਪੁਰ ਇੱਥੇ ਰਹਿੰਦੇ ਵਾਸੀ ਇੱਥੇ ਦੇ ਹੀ ਹੋ?
ਨਹੀਂ, ਇੱਥੇ ਮੇਰੇ ਮਾਇਕੇ ਹੈ।
ਠੀਕ।
ਭਾਜੀ, ਮੈਂ ਇੱਥੇ ਮੋੜ ਤੇ ਗੱਡੀ ਖਲੋਤੀ ਆ ਤੇ ਮੈਂ ਇੱਥੇ ਮੋੜ ਤੇ ਆਇਆ ਤੇ ਮੈਂ ਕਿਹਾ ਇੱਥੇ ਇਹਨਾਂ ਹਾਰਨ ਮਾਰਿਆ ਵਾ, ਇਹਨੇ ਗਾਂਹ ਕੀਤੀ ਚੌਂਕ ਦੇ ਵਿੱਚ ਭਾਜੀ, ਗੱਡੀ ਗੱਡੀ ਲੱਗੀ।
ਉਹਨਾਂ ਦੇ ਗੱਡੀ ਦਾ ਕੀ ਨੁਕਸਾਨ ਹੋਇਆ?
ਮਾੜੀ ਜਿਹੀ ਗੱਡੀ ਹੈ ਜੀ।
ਭਾਜੀ, ਉਹਨਾਂ ਦਾ ਸ਼ੀਸ਼ਾ ਇੱਕ ਭੱਜਾ ਜੀ ਲੈ।
ਅੱਛਾ, ਕੀ ਅਹ, ਕੀ ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਬਾਕੀ ਹੁਣ ਜੀ ਮਾਲਕਾਂ ਨਾਲ ਕਰਦੇ ਆ ਕੀ ਗੱਲ, ਜੋ ਵੀ ਆ ਉਹਨਾਂ ਦਾ ਖਰਚਾ ਜੋ ਵੀ ਹੋਊਗਾ।
ਬੱਸ ਤੁਹਾਡੀ ਹੈ ਕਿ ਮਾਲਕਾਂ ਦੀ?
ਮਾਲਕਾਂ ਦੀ ਜੀ।
ਅੱਛਾ, ਕਿਹੜੀ ਹੈ ਟਰਾਂਸਪੋਰਟ ਕਿਹੜੀ ਹੈ?
ਡਰਾਈਵਰ ਖਾਲਸਾ ਕਰਾ।
ਅੱਛਾ, ਕੀ ਕਿੰਨਾ ਚਿਰ ਲੱਗੂਗਾ ਹੁਣ, ਕੀ ਸਮਾਂ ਨੂੰ?
ਭਾਜੀ, ਵੇਖ ਲੈਂਦੇ ਆ ਜੀ, ਹੁਣ ਕਰਕੇ ਗੱਲ ਤਾਂ ਜੋ ਵੀ ਇਹਨਾਂ ਦਾ ਕਰ- ਕਰਕੇ ਗੱਲ ਇਹਨਾਂ ਨਾਲ ਆਪਾਂ ਜੋ ਵੀ ਬੁਲਾ ਲੈਂਦੇ ਹਾਂ।
ਜੋ ਹਰਜਾਨਾ ਬਣਦਾ ਇਹਨੂੰ ਦਿੱਤਾ ਜਾਊ।
ਚਲੋ।
ਦੇ ਦਾਂਗੇ, ਕੋਈ ਗੱਲ ਨਹੀਂ, ਭਰ ਦਾਂਗੇ।
ਠੀਕ ਹੈ।